ਪਿੰਡ ਫੰਗਤੋਲੀ ਨੇੜੇ 7 ਸ਼ੱਕੀਆਂ ਨੂੰ ਵੇਖਿਆ ਗਿਆ ਹੈ। ਪਿੰਡ ਦੇ ਘਰ 'ਚ ਵੜ ਕੇ ਔਰਤ ਤੋਂ ਉਹਨਾਂ ਦੇ ਵੱਲੋਂ ਪਾਣੀ ਮੰਗਿਆ। ਸੁਰੱਖਿਆ ਏਜੰਸੀਆਂ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਪਿੰਡ ਦੇ ਆਲੇ ਦੁਆਲੇ ਚੈਕਿੰਗ ਪੁਲਿਸ ਦੇ ਵੱਲੋਂ ਲਗਾਤਾਰ ਜਾਰੀ ਹੈ। ਨੇੜਲੇ ਪਿੰਡਾਂ 'ਚ ਵੀ ਆਪਰੇਸ਼ਨ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਪਿਛਲੇ ਦਿਨੀ ਵੀ pathankot ਸ਼ੱਕੀਆਂ ਦੇ ਦਿਖਣ ਦੀਆਂ ਖਬਰਾਂ ਸਾਹਮਣੇ ਆਈਆਂ ਸੀ। ਉਸ ਤੋਂ ਪਹਿਲਾਂ ਦੱਸ ਦੇ ਕਿ ਪੁਲਿਸ ਵੱਲੋਂ ਉਹਨਾਂ ਸ਼ੱਕੀਆਂ ਦੇ ਸਕੈਚਸ ਵੀ ਜਾਰੀ ਕੀਤੇ ਗਏ ਸੀ। News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਸਵੀਰਾਂ ਨੇ pathankot ਦੀਆਂ, ਜਿੱਥੇ ਕਿ 7 ਸ਼ੱਕੀਆਂ ਨੂੰ ਵੇਖਿਆ ਗਿਆ। 1, 2, 3, 4 ਨਹੀਂ ਬਲਕਿ 7 ਸ਼ੱਕੀਆਂ ਨੂੰ ਵੇਖਿਆ ਗਿਆ ਹੈ। ਸੁਰੱਖਿਆ ਏਜੰਸੀਆਂ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਸਰਹੱਦੀ ਇਲਾਕਾ ਹੈ, ਹਾਲਾਂਕਿ ਘੁਸਪੈਠ ਕਰਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾਂਦੀ ਹੈ। ਇਨਫਿਲਟ੍ਰੇਸ਼ਨ ਵੱਡੀ ਜੋ ਹੈ ਤਾਦਾਦ ਉੱਥੇ ਕੀਤੀ ਜਾਂਦੀ ਹੈ। ਨੇੜਲੇ ਪਿੰਡਾਂ 'ਚ ਵੀ ਸਰਚ ਆਪਰੇਸ਼ਨ ਪੁਲਿਸ ਦਾ ਲਗਾਤਾਰ ਜਾਰੀ ਹੈ। ਕਾਬਿਲੇ ਗੌਰ ਹੈ ਕਿ ਇੱਕ ਘਰ ਦੇ ਅੰਦਰ ਵੜ ਕੇ ਇੱਕ ਔਰਤ ਤੋਂ ਪਾਣੀ ਉਹਨਾਂ ਦੇ ਵੱਲੋਂ ਮੰਗਿਆ ਗਿਆ ਹੈ ਤੇ ਉਹ ਘਰ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਵੱਡੀ ਤਾਦਾਦ 'ਚ ਜੋ ਨੇ ਪੁਲਿਸ ਕਰਮੀ ਵੇਖੇ ਜਾ ਸਕਦੇ ਨੇ। ਕਿਤੇ ਨਾ ਕਿਤੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਹੈ ਤੇ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਸਰਚ ਆਪਰੇਸ਼ਨ ਪੁਲਿਸ ਦੇ ਵੱਲੋਂ ਲਗਾਤਾਰ ਜਾਰੀ ਹੈ। ਇਸ ਤੋਂ ਪਹਿਲਾਂ ਅਸੀਂ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤੇ 3 ਸ਼ੱਕੀਆਂ ਨੂੰ ਵੇਖਿਆ ਗਿਆ ਸੀ। ਉਹਨਾਂ ਸ਼ੱਕੀਆਂ ਦੇ ਵੱਲੋਂ ਇੱਕ ਫਾਰਮ ਹਾਊਸ ਤੇ ਜਾ ਕੇ ਖਾਣਾ ਖਾਧਾ ਗਿਆ ਸੀ। ਬਾਅਦ 'ਚ ਉਹ ਫਾਰਮ ਹਾਊਸ ਜੋ ਵਰਕਰ ਉੱਥੇ ਮੌਜੂਦ ਸੀ ਉਸ ਨੂੰ ਧਮਕਾਇਆ ਗਿਆ ਸੀ ਕਿ ਉਸ ਦੇ ਬਾਰੇ ਜੋ ਉਹਨਾਂ ਦੇ ਬਾਰੇ ਜਾਣਕਾਰੀ ਹੈ ਕਿਸੇ ਨੂੰ ਨਾ ਦਿੱਤੀ ਜਾਏ। ਉਸ ਦੌਰਾਨ ਵੀ ਪੁਲਿਸ ਦੇ ਵੱਲੋਂ ਸਕੈਚਸ ਜੋ ਨੇ ਸ਼ੱਕੀਆਂ ਦੇ ਜਾਰੀ ਕੀਤੇ ਗਏ ਸੀ। ਤੇ ਹੁਣ News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਮੇਰੇ ਨਾਲ ਮੇਰੇ ਸਹਿਯੋਗੀ ਸੁਖਜਿੰਦਰ ਫੋਨ ਲਾਈਨ ਤੇ ਮੌਜੂਦ ਹੈ। ਸੁਖਜਿੰਦਰ, ਕੀ ਕੁਝ ਜਾਣਕਾਰੀ, ਕਿੰਨੇ ਸ਼ੱਕੀ ਵੇਖੇ ਗਏ ਤੇ ਹੁਣ ਤੱਕ ਦੀ ਕੀ ਕੁਝ ਕਾਰਵਾਈ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਕੁਝ ਦਿਨਾਂ ਤੋਂ ਜ਼ਿਲ੍ਹਾ pathankot ਲਗਾਤਾਰ ਅਲਰਟ ਤੇ ਦਿਸ ਰਿਹਾ। ਉਸ ਦੀ ਵਜ੍ਹਾ ਹੈ ਕਿ ਪਿਛਲੇ ਦਿਨੀ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਬਮਿਆਲ ਵਿਖੇ ਦੋ ਸ਼ੱਕੀ ਵੇਖੇ ਜਾਂਦੇ ਨੇ, ਜਿਨ੍ਹਾਂ ਵੱਲੋਂ ਕਿਸੇ ਦੇ ਘਰ ਜਾ ਕੇ ਰੋਟੀ ਮੰਗੀ ਜਾਂਦੀ ਹੈ। ਉਸ ਦੇ ਬਾਅਦ ਪੰਜਾਬ J&K border ਦੇ ਉੱਤੇ ਦੋ ਸ਼ੱਕੀ ਵੇਖੇ ਜਾਂਦੇ ਨੇ। ਉਸ ਦੇ ਬਾਅਦ ਜਿਹੜੇ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ। ਅਤੇ ਜੇਕਰ ਗੱਲ 2 ਦਿਨ ਪਹਿਲਾਂ ਦੀ ਕਰੀਏ ਤਾਂ ਚਾਰ ਸ਼ੱਕੀ ਜਿਹੜੇ ਨੇ ਫੌਜ ਦੀ ਵਰਦੀ ਦੇ ਵਿੱਚ ਵੇਖੇ ਜਾਂਦੇ ਨੇ, ਜਿਨ੍ਹਾਂ ਕੋਲ ਹਥਿਆਰ ਵੀ ਦੇਖੇ ਜਾਂਦੇ ਨੇ ਲੋਕਾਂ ਵੱਲੋਂ। ਤੇ ਬੀਤੇ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਬੀਤੀ ਸ਼ਾਮ ਨੂੰ ਜ਼ਿਲ੍ਹੇ ਦੇ ਫੰਗਤੋਲੀ ਇਲਾਕੇ ਦੇ ਵਿੱਚ, ਨੀਮ ਪਹਾੜੀ ਇਲਾਕਾ ਹੈ, ਲਾਗੇ ਛਾਗੇ ਸਾਰਾ ਜੰਗਲ ਦਾ ਇਲਾਕਾ ਪੈਂਦਾ ਹੈ, ਉੱਥੇ ਸੱਤ ਸ਼ੱਕੀ ਜਿਹੜੇ ਨੇ ਇੱਕ ਪਰਿਵਾਰ ਦੇ ਵਿੱਚ ਦਾਖਲ ਹੁੰਦੇ ਨੇ, ਉੱਥੇ ਪਾਣੀ ਪੀਂਦੇ ਨੇ ਅਤੇ ਗਾਂਹ ਮੁੜ ਜੰਗਲ ਦੇ ਵਿੱਚ ਵਾਪਸ ਚੱਲ ਜਾਂਦੇ ਨੇ। ਤਾਂ ਇਸ ਸੰਬੰਧੀ ਜਦ ਅਸੀਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਨੂੰ ਕੱਲ੍ਹ ਬੀਤੀ ਰਾਤ ਜਿਹੜੀ ਹੈ ਸੂਚਨਾ ਮਿਲੀ ਸੀਗੀ, ਉਸ ਦੇ ਚਲਦੇ ਸਾਡੇ ਵੱਲੋਂ ਜਿਹੜੇ ਨੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਔਰ ਦੂਸਰਾ ਉਹਨਾਂ ਵੱਲੋਂ ਇਹ ਵੀ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਪਿੰਡ ਦੇ ਵਿੱਚ ਜਿਹੜਾ ਜੰਗਲ ਦਾ ਇਲਾਕਾ, ਉੱਥੇ ਲੇਬਰ ਅਕਸਰ ਕੰਮ ਕਰਦੀ ਹੈ, ਹੋ ਸਕਦਾ ਕਿਤੇ ਲੇਬਰ ਦੇ ਬੰਦੇ ਨਾ ਹੋਣ, ਪਰ ਫਿਰ ਵੀ ਉਹ ਉਸਦੇ ਬਾਵਜੂਦ ਸੁਰੱਖਿਆ ਦੇ ਲਿਹਾਜ਼ ਨਾਲ ਜਿਹੜੇ ਨੇ
ਸੁਖਜਿੰਦਰ, ਮਹਿਲਾ ਦਾ ਕੀ ਕੁਝ ਕਹਿਣਾ ਹੈ ਕਿ ਕਿੰਨੇ ਵਜੇ ਆ ਸ਼ੱਕੀ ਆਏ ਸੀ, ਕੀ ਕੁਝ ਉਸ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ?
ਜੀ ਬਿਲਕੁਲ, ਜਿਹੜੇ ਪੀੜਿਤ ਨੇ, ਉਹਨਾਂ ਨਾਲ ਜਿਸਲੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੰਗਲ ਦੇ ਏਰੀਏ ਦੇ ਵਿੱਚੋਂ 7 ਲੋਕ ਜਿਹੜੇ ਨੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ ਸੀਗੇ, 3 ਲੋਕ ਜਿਹੜੇ ਉਹ ਬਾਹਰ ਰਹੇ ਸੀਗੇ, 4 ਲੋਕ ਅੰਦਰ ਆਏ ਸੀਗੇ। ਉਹਨਾਂ ਕਿਹਾ ਕਿ ਪਾਣੀ ਉਹਨਾਂ ਕੋਲੋਂ ਮੰਗਿਆ ਸੀਗਾ, ਪਾਣੀ ਉਹਨਾਂ ਨੇ ਪਿਲਾਇਆ, ਬਾਅਦ ਵਿੱਚ ਉਹਨਾਂ ਨੇ ਘਰ ਦੇ ਬਾਰੇ ਥੋੜੀ ਜਾਣਕਾਰੀ ਲਈ ਅਤੇ ਮੁੜ ਜਿਹੜੇ ਆ ਉਹ ਵਾਪਸ ਜੰਗਲ ਦੇ ਵਿੱਚ ਚਲੇ ਗਏ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਿਹੜੇ 7 ਲੋਕ ਸੀਗੇ ਕਾਫੀ ਉੱਚੇ ਲੰਬੇ ਸੀਗੇ ਔਰ ਕਾਲੇ ਰੰਗ ਦੇ ਸੀਗੇ, ਉਹਨਾਂ ਕੋਲ ਵੱਡੇ ਵੱਡੇ ਬੈਗ ਸੀਗੇ। ਸੋ ਲਿਹਾਜ਼ਾ ਕਿਤੇ ਨਾ ਕਿਤੇ ਇਲਾਕੇ ਦੇ ਵਿੱਚ ਮੁੜ ਇੱਕ ਵਾਰ ਜਿਹੜਾ ਦਹਿਸ਼ਤ ਦਾ ਮਾਹੌਲ ਬਣਦਾ ਹੋਇਆ ਦਿਸ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ ਸੁਖਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਪੁਲਿਸ ਦੇ ਵੱਲੋਂ ਜੋ ਸੁਰੱਖਿਆ ਨੂੰ ਪੁਖਤਾ ਕਰ ਦਿੱਤਾ ਗਿਆ ਹੈ, ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਉਹਨਾਂ ਸ਼ੱਕੀਆਂ ਤੱਕ ਪਹੁੰਚ ਕੀਤੀ ਜਾ ਸਕੇ, ਪਤਾ ਲਗਾਇਆ ਜਾ ਸਕੇ ਕਿ ਇਹ ਸ਼ੱਕੀ ਕੌਣ ਸੀ।